ਬਾਬਾ ਕਹਿੰਦਾ ਪੰਜਵੇਂ ਸੱਤਵੇਂ ਇੱਥੇ ਤਾਂ ਚੱਲਦਾ ਹੀ ਰਹਿੰਦਾ ਸੀ, ਬਾਹਰੋਂ ਆ ਕੇ ਰਹਿਣ ਲੱਗੇ ਸੀ ਕਿਤੋਂ।
ਮੇਰਾ ਬਲਕਾਰ ਸਿੰਘ।
ਹਾਂਜੀ।
ਬਲਕਾਰ ਸਿੰਘ ਉਹ, ਹਾਂ, ਉਹਨਾਂ ਦਾ ਨਾਮ ਗੁਰਜੰਟ ਸਿੰਘ ਹੈ ਜਿਨ੍ਹਾਂ ਦੀ ਡੈਥ ਹੋਈ ਹੈ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਰਡਰ ਹੋਇਆ?
ਸਾਨੂੰ ਫੋਨ ਆਇਆ ਜੀ, ਮੁੰਡਾ ਯਾਰ ਦੋਸਤ ਹੈ ਜਿਹੜਾ ਕਟਾਲੇ ਤੋਂ, ਉਹਨੇ ਫੋਨ ਕੀਤਾ ਤੇ ਉਹਨੇ ਜਾ ਕੇ ਜਾਂ ਉਹਨਾਂ ਨੂੰ ਪਤਾ ਲੱਗਿਆ, ਉਹਨੇ ਜਾ ਕੇ ਦੇਖਿਆ ਵੀ ਉੱਥੇ ਵੀ ਇੱਦਾਂ ਕੁੱਟਮਾਰ ਕਰਕੇ ਮਾਰਤਾ ਬੰਦਾ। ਤਾਂ ਉਹਨੇ ਫਿਰ ਫੋਨ ਕੀਤਾ ਵੀ ਇੱਦਾਂ ਗੱਲ ਹੋ ਗਈ ਬਈ ਕੁੱਟਿਆ ਉਹ ਜ਼ਿਆਦਾ ਵੀ ਹੋ ਗਏ। ਤੇ ਅਸੀਂ ਉੱਥੇ ਨੂੰ ਆਉਣ ਲੱਗੇ, ਉਹਨੇ 10-15 ਮਿੰਟ ਬਾਅਦ ਫੋਨ ਕਰਤਾ ਵੀ ਉਰੇ ਸਮਰਾਲੇ ਲੈ ਕੇ ਆ ਗਏ ਉਹਨਾਂ ਨੂੰ। ਅਸੀਂ ਉੱਥੋਂ ਫਿਰ ਨਹੀਂ ਆਏ, ਸਿੱਧਾ ਸਮਰਾਲੇ ਆ ਗਏ। ਸਮਰਾਲੇ ਆ ਕੇ ਦੇਖਿਆ ਜਦ ਹਸਪਤਾਲ ਸਰਕਾਰੀ ਤਾਂ ਉਹਨਾਂ ਦੀ ਡੈਥ ਹੋ ਚੁੱਕੀ।
ਅੱਛਾ ਜੀ। ਤੇ ਕੀ ਕਾਰਨ ਹੈ ਉਹਨਾਂ ਦੀ ਮੌਤ ਦਾ, ਤੁਹਾਨੂੰ ਕੀ ਲੱਗਦਾ?
ਕਾਰਨ ਤਾਂ ਜੀ ਸੱਟਾਂ ਗੁੱਝੀਆਂ ਜਿਹੜੇ ਆ, ਕੁਛ ਸਿਰ 'ਚ ਆਮ ਵੀ ਵੱਜੀਆਂ ਨੇ, ਦਿਖਦੀਆਂ ਜੋ ਗੁੱਝੀਆਂ ਸੱਟਾਂ ਵੀ ਨੇ, ਜ਼ਿਆਦਾ ਕੁੱਟ ਨਾਲ ਗੁੱਝੀਆਂ ਸੱਟਾਂ ਵੱਜਣਾ ਉਹਨਾਂ ਦੀ ਫਿਰ ਡੈਥ ਹੋ ਗਈ।
ਉੱਥੇ ਗਏ ਕਿਉਂ ਸੀ ਉਹ?
ਉਹ ਹੁਣ ਸੁਣ ਜਾ ਵੀ ਉਹਨਾਂ ਨੇ ਕੋਈ ਜਗਣ ਸਾਜ਼ਿਸ਼ ਸੀ, ਉਹਨਾਂ ਨੇ ਸੱਦਿਆ, ਪਲਾਨ ਬਣਾ ਕੇ ਜਾਣੀ ਕਿ ਐਂ ਕੀਤਾ ਉਹਨਾਂ ਨੇ।
ਜਿਹੜੀ ਲੇਡੀ ਸੰਦੀਪ ਕੌਰ ਨਾਲ ਕੀ ਇਹਦੇ ਸੰਬੰਧ ਸੀ?
ਸੰਬੰਧ, ਹਾਂਜੀ। ਹਾਂਜੀ, ਹਾਂ, ਮਾੜੀ ਮੋਟੀ ਗੱਲਬਾਤ ਕੋਈ ਹੋਊਗੀ ਕੋਈ ਪਿੰਡ ਦੀ, ਉਹ ਵੀ ਉਹ ਰਹਿੰਦੀ ਕਟਾਲੇ ਆ ਉਹ।
ਅੱਛਾ ਜੀ।
ਹਾਂਜੀ ਹਾਂ।
ਤੇ ਕੋਈ ਪੁਰਾਣੇ ਜਾਣਦੇ ਨੇ ਚੰਗੀ ਤਰ੍ਹਾਂ?
ਹਾਂ, ਪਿੰਡ ਦੇ ਹੀ ਆ ਜੀ, ਕਕਰਾਲਾ ਖੁਰਦ ਦੇ ਨੇ ਉਹ ਵੀ।
ਅੱਛਾ ਜੀ।
ਹਾਂ, ਉਹਨਾਂ ਨੇ ਉੱਥੇ ਵੇਚਿਆ ਤਾਂ ਹੈ ਨਹੀਂ, ਇੱਥੇ ਜਗ੍ਹਾ ਮੁੱਲ ਲੈ ਕੇ ਉਰੇ ਰਹਿਣ ਲੱਗੇ ਹੋਏ ਆ 2-4 ਸਾਲਾਂ ਦੇ।
ਨਜਾਇਜ਼ ਸੰਬੰਧ ਕਹਿ ਸਕਦੇ ਆਪਾਂ?
ਨਜਾਇਜ਼, ਹਾਂਜੀ, ਨਜਾਇਜ਼ ਕਹਿ ਲਓ ਚਾਹੇ ਕੁਛ ਯਾਰੀ ਦੋਸਤੀ ਜਾਂ ਇੱਦਾਂ ਕੁਛ ਵੀ ਕਹਿ ਲਓ, ਹਾਂਜੀ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ SHO ਸਾਹਿਬ ਨੂੰ, ਸਾਡੇ ਨੂੰ ਬੌਂਦੀ ਦੇ ਨੇੜੇ, ਕਿ ਜਿਹੜਾ ਇਹ ਸੰਦੀਪ ਕੌਰ ਜਿਹੜੀ ਕਟਾਲੇ ਦੀ ਰਹਿਣ ਵਾਲੀ ਹੈ, ਉਹਦੇ ਕੋਈ ਇਹਦੇ ਨਾਲ ਜਿਹੜਾ ਇਹ ਆਪਣਾ ਗੁਰਜੰਟ ਸਿੰਘ ਨਾਲ ਕੋਈ ਨਜਾਇਜ਼ ਸੰਬੰਧ ਸੀ ਕਿਸੇ। ਅੱਜ ਉਹਨਾਂ ਨੇ ਰਾਤ ਨੂੰ ਬੁਲਾਇਆ, ਉਲਾਮਾ ਦੇ ਕੇ ਵੀ ਤੁਹਾਨੂੰ ਬੁਲਾਇਆ, ਕੋਈ ਗੱਲ ਕਰਨੀ ਹੈ। ਉੱਥੋਂ ਦੇ ਜਿਹੜਾ ਘਰ ਵਾਲਾ ਸੀ ਅਵਤਾਰ ਸਿੰਘ ਕਟਾਲੇ ਨੇ, ਉਹਨੂੰ ਜਿਹੜਾ ਮਿਲ ਕੇ ਦੋਵਾਂ ਨੇ ਡੰਡੇ ਸੋਟੇ ਮਾਰ ਕੇ ਉਹਦੀ ਜਿਹੜੀ ਡੈਥ ਕਰਤੀ, ਮਰ ਗਿਆ ਉਹ।
ਅੱਛਾ, ਗੁਰਜੰਟ ਸਿੰਘ ਕੀ ਕਰਦਾ ਸੀਗਾ ਜੀ?
ਗੁਰਜੰਟ ਸਿੰਘ ਰੇਲਵੇ ਦੇ ਵਿੱਚ ਭੋਪਾਲ ਲੱਗਿਆ, ਕੋਈ ਮਕੈਨਿਕ ਵਗੈਰਾ ਰੇਲਵੇ ਦੇ ਵਿੱਚ, ਤੇ ਉਹ ਕੱਲ੍ਹ ਹੀ ਆਇਆ ਸੀ ਤੇ ਉਹਨੂੰ ਉਹਨੇ ਕੋਈ ਸੁਨੇਹਾ ਲਾ ਕੇ ਬੁਲਾਇਆ, ਰਾਤ ਉਹ ਘਰੇ ਉਹਦੇ ਚਲੇ ਗਿਆ ਸੀ ਕਿਸੇ ਆਪਣੇ ਰਿਸ਼ਤੇਦਾਰ ਦੇ ਨਾਲ।
ਜਿਨ੍ਹਾਂ ਨੇ ਮਰਡਰ ਕੀਤਾ ਜੀ, ਉਹ ਕਾਬੂ ਕਰ ਲਏ ਜਾਂ ਫਰਾਰ ਕੀ ਨੇ?
ਨਹੀਂ, ਅਜੇ ਤਾਂ ਜਿਹੜਾ ਹੈਗਾ ਉਹਦੀ ਜਿਹੜੀ ਹੈ ਭਾਲ ਜਾਰੀ ਹੈ, ਅਸੀਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਛਾਪੇ ਕਰ ਮਾਰ ਰਹੇ ਹਾਂ।
ਸਰ, ਇਹਦਾ ਮਰਡਰ ਦੇ ਪਿੱਛੇ ਜਿਹੜਾ ਕਾਰਨ ਹੈ, ਆਪਾਂ ਨਜਾਇਜ਼ ਸੰਬੰਧ ਕਹਿ ਸਕਦੇ ਹਾਂ ਕਿ?
ਹਾਂਜੀ ਹਾਂ, ਉਹ ਜਿਹੜੀ ਗੱਲ ਹੈ ਹੁਣ ਤੱਕ ਇਹ ਜਿਹੜੀ ਉੱਥੋਂ ਮੌਕੇ ਤੋਂ ਪਤਾ ਲੱਗੀ ਹੈ ਕਿ ਇਹਨਾਂ ਦਾ ਆਪਸ ਵਿੱਚ ਜਿਹੜੇ ਨੇ ਕੋਈ ਨਜਾਇਜ਼ ਸੰਬੰਧ ਸੀ ਸੰਦੀਪ ਕੌਰ ਦੇ ਗੁਰਜੰਟ ਸਿੰਘ ਦੇ ਨਾਲ, ਤੇ ਉਹਦੇ ਘਰ ਵਾਲੇ ਨੂੰ ਇਸ ਗੱਲ ਦੀ ਭਿਣਕ ਪੈ ਗਈ, ਉਹਨੇ ਉੱਤੇ ਪ੍ਰੈਸ਼ਰ ਪਾ ਕੇ ਉਹਨੂੰ ਉੱਥੇ ਬੁਲਾਇਆ ਰਾਤ ਨੂੰ ਤੇ ਉਹਦੀ ਜਿਹੜਾ ਹੈਗਾ ਉਹਦਾ ਮਰਡਰ ਕਰ ਦਿੱਤਾ।
ਪਹਿਲਾਂ ਵੀ ਕੋਈ ਜਿਹੜਾ ਗੁਰਜੰਟ ਸਿੰਘ ਹੈ, ਪਹਿਲਾਂ ਮੈਰਿਡ ਦਾ ਹੀ, ਕਿੰਨੇ ਬੱਚੇ ਨੇ ਕੁਛ?
ਗੁਰਜੰਟ ਸਿੰਘ ਮੈਰਿਡ ਹੈ, ਉਹਦੇ ਜਿਹੜੇ ਹੈਗੇ ਦੋ ਬੱਚੇ ਨੇ, ਕੁੜੀ ਉਹਦੀ ਜਿਹੜੀ ਹੈ ਬਾਹਰ ਕਿਸੇ ਜਰਮਨ ਵਗੈਰਾ ਪੜ੍ਹ ਰਹੀ ਹੈ ਸਟੱਡੀ, ਇੱਥੇ ਬੇਟਾ ਜਿਹੜਾ ਉਹਦਾ 16-17 ਸਾਲ ਦਾ ਉਹ ਘਰੇ ਹੀ ਹੈ, ਉਹਦੀ ਵਾਈਫ ਹੈ।